ਇਹ ਖਬਰ ਭਾਵੇਂ uttarakhand ਤੋਂ ਆ, ਪਰ ਸਾਡੇ ਖਾਸ ਤੌਰ ਦੇ ਉੱਤੇ ਪੰਜਾਬੀਆਂ ਦੀ, ਸਿੱਖਾਂ ਦੀ ਜ਼ਿੰਦਗੀ ਦੇ ਨਾਲ ਇਸ ਖਬਰ ਦਾ ਜਿਹੜਾ ਉਹ ਗਹਿਰਾ ਤੇ ਡੂੰਘਾ ਸਰੋਕਾਰ ਹੈਗਾ। ਨਾਲ ਹੀ ਇਸ ਜੋ ਕਿ ਭਾਰਤ ਦੀ ਧਰਤੀ ਦੇ ਉੱਤੇ ਰਹਿ ਰਹੀਆਂ ਘੱਟ ਗਿਣਤੀਆਂ ਹੈਗੀਆਂ ਜਾਂ ਇਸ ਤੋਂ ਇਲਾਵਾ ਜੋ ਕਬੀਲੇ ਹੈਗੇ ਆ, 700 ਦੇ ਲਗਭਗ ਸਾਡੇ ਭਾਰਤ ਦੇ ਵਿੱਚ ਕਬੀਲੇ ਰਹਿ ਰਹੇ ਹੈਗੇ ਆ ਤੇ ਉਹਨਾਂ ਦੀ ਅਜੋਕੇ ਸਮੇਂ ਦੇ ਵਿੱਚ ਲਗਭਗ ਜੋ ਗਿਣਤੀ ਹੈਗੀ ਆ ਉਹ 20 ਕਰੋੜ ਦੇ ਲਗਭਗ ਹੈਗੀ ਆ। ਮਤਲਬ ਇੰਨੇ ਸਾਰੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਇਸ ਖਬਰ ਦਾ ਡੂੰਘਾ ਸਰੋਕਾਰ ਆ, ਕਿਉਂਕਿ uttarakhand ਦੇ ਵਿੱਚ ਅੱਜ ਪੁਸ਼ਕਰ ਸਿੰਘ ਧਾਮੀ ਦੀ ਅਗਵਾਈ ਵਾਲੀ ਸਰਕਾਰ ਦੇ ਆ ਜਿਹੜਾ ਉਹ ਉੱਥੋਂ ਦੀ ਵਿਧਾਨ ਸਭਾ ਦੇ ਵਿੱਚ 749 ਪੇਜਾਂ ਦਾ ਸਾਬਕਾ ਜੱਜ ਰੰਜਨ ਪ੍ਰਕਾਸ਼ ਦੇਸਾਈ ਦੀ ਅਗਵਾਈ ਦੇ ਵਿੱਚ ਆ ਜਿਹੜਾ ਇੱਕ ਖਰੜਾ ਜਿਹੜਾ ਉਹ ਪੇਸ਼ ਕੀਤਾ। ਯੂਨੀਫਾਰਮ ਸਿਵਲ ਕੋਡ ਆ ਜਿਹੜਾ ਉਹ ਲਾਗੂ ਕਰਨ ਦੀ ਕਵਾਇਦ ਆ ਜਿਹੜੀ ਉਹ ਸ਼ੁਰੂ ਹੋ ਗਈ ਹੈਗੀ ਆ। ਤੇ ਇਸ ਦੇ ਅਕੋਰਡਿੰਗ ਆ ਜਿਹੜਾ ਭਾਵੇਂ ਖਬਰਾਂ ਦੇ ਵਿੱਚ ਹਜੇ ਤੀਕ ਇਹ ਦੱਸਿਆ ਜਾ ਰਿਹਾ ਹੈਗਾ ਕਿ ਲਿਵ ਇਨ ਰਿਲੇਸ਼ਨਸ਼ਿਪ, ਮਤਲਬ ਬਿਨ੍ਹਾਂ ਵਿਆਹ ਤੋਂ ਜੋ ਜੋੜੇ ਇਕੱਤਰਿਤ ਰਹਿ ਰਹੇ ਹੈਗੇ ਆ uttarakhand ਦੇ ਵਿੱਚ, ਉਹਨਾਂ ਦੇ ਉੱਤੇ ਇਹ ਕਾਨੂੰਨ ਲਾਗੂ ਹੋਊਗਾ। ਸਿਰਫ ਇਸ ਮੁੱਦੇ ਨਾਲ ਨਹੀਂ ਇਹ ਕਾਨੂੰਨ ਆ ਜਿਹੜਾ ਉਹ ਸੰਬੰਧਿਤ ਨਹੀਂਗਾ, ਸਗੋਂ ਜੇਕਰ ਆਮ ਤੌਰ ਦੇ ਉੱਤੇ ਸਿਵਲ ਕੋਡ ਦੀ ਗੱਲ ਕਰੀਏ ਜਾਂ ਸਿਵਲ ਕਾਨੂੰਨਾਂ ਦੀ ਗੱਲ ਕਰੀਏ ਤਾਂ ਸਿਵਲ ਕਾਨੂੰਨ ਅਜਿਹੇ ਕਾਨੂੰਨ ਹੁੰਦੇ ਆ ਜਿਹੜੇ ਵਿਆਹ ਦੇ ਨਾਲ ਸੰਬੰਧਿਤ ਹੋਣ, ਜਿਹੜੇ ਤਲਾਕ ਦੇ ਨਾਲ ਸੰਬੰਧਿਤ ਹੋਣ, ਇਸ ਤੋਂ ਇਲਾਵਾ ਬੱਚਾ ਕਿਵੇਂ ਗੋਦ ਲੈਣਾ ਹੈਗਾ ਉਸ ਦੇ ਨਾਲ ਸੰਬੰਧਿਤ ਹੋਣ ਕਿਸੇ ਵੀ ਕਮਿਊਨਿਟੀ ਨੇ। ਇਸ ਤੋਂ ਬਿਨਾਂ ਕੋਈ ਵੀ ਮਾਤਾ ਪਿਤਾ ਆਪਣੇ ਜੋ ਬੱਚੇ ਹੈਗੇ ਆ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਜ਼ਮੀਨ ਜਾਇਦਾਦ ਦਿੰਦਾ ਹੈਗਾ, ਆਪਣੀ ਪ੍ਰਾਪਰਟੀ ਆ ਜਿਹੜੀ ਉਹਨਾਂ ਨੂੰ ਅੱਗੇ ਆ ਜਿਹੜਾ ਕਿਵੇਂ ਪ੍ਰੋਵਾਈਡ ਕਰਵਾਉਂਦਾ ਹੈਗਾ, ਇਸ ਦੇ ਸੰਬੰਧੀ ਆ ਜਿਹੜੇ ਅਜਿਹੇ ਕਾਨੂੰਨ ਹੁੰਦੇ। ਮਤਲਬ ਤੁਹਾਡੇ ਨਿੱਜ ਦੇ ਨਾਲ ਸੰਬੰਧਿਤ ਆ ਜਿਹੜੇ ਅਜਿਹੇ ਕਾਨੂੰਨ ਹੈਗੇ ਆ ਜਿਨ੍ਹਾਂ ਦਾ ਤੁਹਾਡੇ ਨਾਲ ਗਹਿਰਾ ਸਰੋਕਾਰ ਆ। ਇਸ ਕਰਕੇ ਇਸ ਦੇ ਉੱਤੇ ਆ ਜਿਹੜੀ ਗੱਲਬਾਤ ਕਰ ਲੈਣੀ ਹੈ ਜਿਹੜੀ ਉਹ ਜ਼ਰੂਰੀ ਹੈਗੀ ਆ। ਉਮੀਦ ਕਰਦੇ ਇਹ ਵੀਡੀਓ ਆ ਜਿਹੜੀ ਤੁਸੀਂ ਆਖਰ ਤੀਕ ਦੇਖੋਗੇ, ਕਮੈਂਟ ਕਰਕੇ ਆਪਣੀ ਰਾਏ ਵੀ ਲਾਜ਼ਮੀ ਦਿਓ, ਚੰਗੀ ਲੱਗੀ ਹੈ ਤਾਂ ਪੇਜ ਨੂੰ ਫੋਲੋ ਕਰਿਓ ਤੇ ਸ਼ੇਅਰ ਵੀ ਲਾਜ਼ਮੀ ਕਰਨੀ ਹੈਗੀ ਹੈ। ਗੱਲ ਜੇਕਰ ਲਿਵ ਇਨ ਰਿਲੇਸ਼ਨਸ਼ਿਪ ਦੀ ਕਰੀਏ ਤਾਂ ਇਸ ਕਾਨੂੰਨ ਦੇ ਮੁਤਾਬਕ ਆ ਜਿਹੜੇ ਜੋੜੇ ਲਿਵ ਇਨ ਰਿਲੇਸ਼ਨਸ਼ਿਪ ਭਾਵ ਬਿਨ੍ਹਾਂ ਵਿਆਹ ਤੋਂ ਰਹਿ ਰਹੇ ਹੈਗੇ ਆ ਉਹਨਾਂ ਨੂੰ ਆ ਜਿਹੜਾ ਮਹੀਨੇ ਦੇ ਵਿੱਚ ਵਿੱਚ ਹੀ ਆ ਜਿਹੜੀ ਉਹ ਰਜਿਸਟ੍ਰੇਸ਼ਨ ਕਰਾਉਣੀ ਪਊਗੀ। ਜੇਕਰ ਉਹਨਾਂ ਨੇ ਰਜਿਸਟ੍ਰੇਸ਼ਨ ਨਾ ਕਰਵਾਈ ਤਾਂ ਸੁਣਨ ਦੇ ਵਿੱਚ ਇਹ ਆ ਰਿਹਾ ਹੈਗਾ, ਖਬਰਾਂ ਦੇ ਵਿੱਚ ਇਹ ਆ ਰਿਹਾ ਹੈਗਾ ਕਿ ਉਹਨਾਂ ਨੂੰ 3 ਜਾਂ 6 ਮਹੀਨੇ ਦੀ ਆ ਜਿਹੜੀ ਉਹ ਕੈਦ ਹੋ ਸਕਦੀ ਆ ਤੇ ਇਸ ਤੋਂ ਬਿਨਾਂ ਜਿਹੜਾ 25,000 ਰੁਪਏ ਦਾ ਜੁਰਮਾਨਾ ਵੀ ਆ ਜਿਹੜਾ ਉਹ ਕੀਤਾ ਜਾ ਸਕਦਾ ਹੈਗਾ। ਦੂਸਰਾ, ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਜੋ ਜਾਂ 21 ਸਾਲ ਤੋਂ ਘੱਟ ਦੇ ਜੋ ਲੋਕ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੇ ਹੈਗੇ ਆ ਉਹਨਾਂ ਨੂੰ ਆ ਜਿਹੜਾ ਆਪਣੇ ਮਾਤਾ ਪਿਤਾ ਦੀ ਮਨਜ਼ੂਰੀ ਦੇ ਨਾਲ ਹੀ ਆ ਜਿਹੜੀ ਉਹ ਰਜਿਸਟ੍ਰੇਸ਼ਨ ਕਰਵਾਈ ਜਾਊਗੀ। ਇਸ ਤੋਂ ਇਲਾਵਾ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਜੋ ਬੱਚੇ ਹੋਣਗੇ ਉਹਨਾਂ ਨੂੰ ਵੀ ਆ ਜਿਹੜੀ ਉਹ ਮਾਨਤਾ ਦਿੱਤੀ ਗਈ ਹੈ। ਕਾਫੀ ਸਾਰੇ ਇਸ ਦੇ ਵਿੱਚ ਜੋ ਇਹ ਕਾਨੂੰਨ ਪਾਸ ਕੀਤਾ ਗਿਆ ਹੈਗਾ ਉਸ ਦੇ ਵਿੱਚ ਆ ਜਿਹੜਾ ਕਾਫੀ ਸਾਰੇ ਫਾਇਦੇ ਆ ਜਿਹੜੇ ਉਹ ਗਿਣਵਾਏ ਜਾ ਰਹੇ ਹੈਗੇ। ਪਰ ਕਿਤੇ ਨਾ ਕਿਤੇ ਇਹ ਕਾਨੂੰਨ ਵੀ ਆ ਜਿਹੜਾ ਸਿਰਫ ਤੇ ਸਿਰਫ ਇੱਕ ਕਮਿਊਨਿਟੀ ਨੂੰ ਆ ਜਿਹੜਾ ਉਹ ਖੁਸ਼ ਕਰਨ ਦੇ ਲਈ ਬਣਾਇਆ ਗਿਆ ਹੈਗਾ, ਕਿਉਂਕਿ ਜੇਕਰ ਦੇਖੀਏ ਤਾਂ ਸਾਰਿਆਂ ਦੇ ਉੱਤੇ ਇੱਕੋ ਹੀ ਤਰ੍ਹਾਂ ਦਾ ਕਾਨੂੰਨ ਆ ਜਿਹੜਾ ਉਹ ਲਾਗੂ ਨਹੀਂ ਹੋ ਸਕਦਾ ਹੈਗਾ, ਕਿਉਂਕਿ ਹਰੇਕ ਧਰਮ ਦੀਆਂ, ਹਰੇਕ ਜੋ ਕਿ ਕਬੀਲਾ ਹੈਗਾ, ਹਰੇਕ ਕਬੀਲੇ ਦੀਆਂ ਜਿਹੜੀਆਂ ਆਪਣੀਆਂ ਵੱਖਰੀਆਂ ਵੱਖਰੀਆਂ ਜਿਹੜੀਆਂ ਉਹ ਮਾਨਤਾਵਾਂ ਹੁੰਦੀਆਂ, ਵੱਖਰੇ ਵੱਖਰੇ ਰੀਤੀ ਰਿਵਾਜ ਹੁੰਦੇ ਆ, ਵੱਖਰੇ ਵੱਖਰੇ ਉਹਨਾਂ ਦੇ ਸੱਭਿਆਚਾਰ ਹੁੰਦੇ ਆ। ਇਸ ਕਰਕੇ ਕਈ ਲੋਕਾਂ ਨੇ ਵੀ ਪਿਛਲੇ ਸਮੇਂ ਦੇ ਦੌਰਾਨ ਜਦੋਂ ਮੋਦੀ ਸਰਕਾਰ ਇਹ ਕਾਨੂੰਨ ਲੈ ਕੇ ਆ ਰਹੀ ਸੀਗੀ ਤਾਂ ਉਹਨਾਂ ਵੱਲੋਂ ਆ ਜਿਹੜਾ ਇਸ ਦਾ ਜਿਹੜਾ ਉਹ ਵਿਰੋਧ ਵੀ ਕੀਤਾ ਗਿਆ ਸੀਗਾ। ਭਾਵੇਂ ਪਿਛਲੇ ਸਮੇਂ ਦੇ ਦੌਰਾਨ ਜਦੋਂ ਮੋਦੀ ਸਰਕਾਰ ਇਸ ਕਾਨੂੰਨ ਨੂੰ ਲੈ ਕੇ ਆਉਣ ਦੀ ਗੱਲ ਕਰ ਰਹੀ ਸੀ, ਕਿਉਂਕਿ ਮੋਦੀ ਸਰਕਾਰ ਦਾ ਲਗਾਤਾਰ ਇਹ ਏਜੰਡਾ ਹੈਗਾ, ਆਰਐਸਐਸ ਦਾ ਲਗਾਤਾਰ ਇਹ ਏਜੰਡਾ ਬਣਿਆ ਹੋਇਆ ਕਿ ਭਾਰਤ ਦੇ ਵਿੱਚ ਇੱਕ ਹੀ ਰਾਸ਼ਟਰ, ਇੱਕ ਹੀ ਚੋਣ, ਇੱਕ ਹੀ ਐਜੂਕੇਸ਼ਨ ਪ੍ਰਣਾਲੀ, ਮਤਲਬ ਸਭ ਕੁਝ ਆ ਜਿਹੜਾ ਉਹ ਕੇਂਦਰੀਕਰਨ ਦੀ ਪਾਲਿਸੀ ਦੇ ਤਹਿਤ ਇੱਕ ਕਰਨ ਦੀ ਜਿਹੜੀ ਉਹ ਕਵਾਇਦ ਆ ਜਿਹੜੀ ਉਹ ਜਾਰੀ ਹੈਗੀ ਆ। ਆਰਐਸਐਸ ਨੇ ਆ ਜਿਹੜਾ ਜਦੋਂ ਤੋਂ ਮੋਦੀ ਸਰਕਾਰ ਨੇ ਸੱਤਾ ਸੰਭਾਲੀ ਤੇ ਜਦੋਂ ਤੋਂ ਆਰਐਸਐਸ ਆ ਜਿਹੜੀ ਹੋਂਦ ਦੇ ਵਿੱਚ ਆਈ ਹੈਗੀ ਹੈ, ਇਸ ਆਰਐਸਐਸ ਦੇ ਤਿੰਨ ਮੁੱਖ ਤੌਰ ਦੇ ਉੱਤੇ ਏਜੰਡੇ ਸੀਗੇ। ਪਹਿਲਾਂ ਤਾਂ ਭਾਰਤ ਦੇ ਵਿੱਚ ਜੋ ਜੰਮੂ ਕਸ਼ਮੀਰ ਹੈਗਾ ਉਸ ਦੇ ਵਿੱਚੋਂ ਧਾਰਾ 370 ਨੂੰ ਖਤਮ ਕਰਨਾ। ਭਾਜਪਾ ਨੇ ਜਿਹੜਾ ਧਾਰਾ 370 ਨੂੰ ਵੀ ਆ ਜਿਹੜਾ ਉਹ ਖਤਮ ਕਰ ਦਿੱਤਾ। ਇਸ ਤੋਂ ਬਾਅਦ ਦੂਸਰਾ ਏਜੰਡਾ ਸੀਗਾ ਕਿ ਭਾਰਤ ਦੇ ਵਿੱਚ ਜਿਹੜਾ ਜੋ ਬਾਬਰੀ ਮਸਜਿਦ ਹੈਗੀ ਆ, ਬਾਬਰੀ ਮਸਜਿਦ ਨੂੰ ਢਾਹ ਕੇ ਆ ਜਿਹੜਾ ਉਹ ਰਾਮ ਮੰਦਿਰ ਦਾ ਨਿਰਮਾਣ ਕਰਨਾ। ਤਾਂ ਭਾਜਪਾ ਜਿਹੜੀ ਆ ਰਾਮ ਮੰਦਿਰ ਦਾ ਨਿਰਮਾਣ ਕਰਨ ਦੇ ਵਿੱਚ ਵੀ ਆ ਜਿਹੜੀ ਉਹ ਸਫਲ ਹੋਈ ਹੈਗੀ ਆ ਤੇ ਪਿਛਲੇ ਸਮੇਂ ਦੇ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆ ਜਿਹੜਾ ਉਹ ਅਧੂਰੇ ਰਾਮ ਮੰਦਿਰ ਦਾ ਜਿਹੜਾ ਉਹ ਪ੍ਰਾਣ ਪ੍ਰਤਿਸ਼ਠਾ ਵੀ ਕਰਤੀ ਸੀਗੀ। ਭਾਵੇਂ ਕਈ ਲੋਕਾਂ ਨੇ ਜਿਹੜਾ ਇਸ ਦਾ ਵਿਰੋਧ ਵੀ ਕੀਤਾ, ਕਈ ਸ਼ੰਕਰਾਚਾਰਿਆ ਨੇ ਵੀ ਇਸ ਦਾ ਵਿਰੋਧ ਕੀਤਾ ਹੈਗਾ, ਪਰ ਮੋਦੀ ਸਰਕਾਰ ਨੇ ਆ ਜਿਹੜਾ ਉਹ ਪ੍ਰਾਣ ਪ੍ਰਤਿਸ਼ਠਾ ਵਾਲਾ ਕੰਮ ਆ ਜਿਹੜਾ ਉਹ ਨੇਪਰੇ ਚਾੜ੍ਹਿਆ ਤੇ ਹਿੰਦੂ ਵੋਟ ਨੂੰ ਆ ਜਿਹੜਾ ਉਹ ਆਪਣੇ ਅਧੀਨ ਕਰਨ ਦੇ ਵਿੱਚ ਉਹ ਸਫਲ ਰਹੀ ਹੈਗੀ ਆ। ਤੇ ਤੀਸਰਾ ਉਹਨਾਂ ਦਾ ਸਭ ਤੋਂ ਵੱਡਾ ਕੰਮ ਇਹ ਸੀਗਾ ਆਰਐਸਐਸ ਦਾ ਕਿ ਸਾਰੇ ਭਾਰਤ ਦੇ ਵਿੱਚ ਇੱਕ ਸਾਂਝਾ ਸਿਵਲ ਕੋਡ ਆ ਜਿਹੜਾ ਉਹ ਬਣਾਇਆ ਜਾਣਾ ਚਾਹੀਦਾ। ਬੇਸ਼ੱਕ ਦੀ ਇਸ ਦਾ ਜਿਹੜਾ ਭਗਵੰਤ ਮਾਨ ਵੱਲੋਂ ਵੀ ਆ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਜੋ ਕਿ ਸਾਡੇ ਪੰਜਾਬ ਦੇ ਸੀਐਮ ਨੇ, ਉਹਨਾਂ ਵੱਲੋਂ ਵੀ ਆ ਜਿਹੜਾ ਇਸ ਦਾ ਜਿਹੜਾ ਉਹ ਵਿਰੋਧ ਕੀਤਾ ਗਿਆ ਸੀਗਾ, ਪਰ ਸੀਐਮ ਭਗਵੰਤ ਮਾਨ ਜੀ ਦੀ ਜੋ ਪਾਰਟੀ ਹੈਗੀ ਆ ਆਮ ਆਦਮੀ ਪਾਰਟੀ, ਉਹਨਾਂ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਆ ਜਿਹੜਾ ਹਾਲ ਤੀਕ ਇਸ ਦੇ ਉੱਤੇ ਕੋਈ ਸਪਸ਼ਟ ਬਿਆਨ ਨਹੀਂ ਆਇਆ ਹੈਗਾ। ਸਗੋਂ ਉਹਨਾਂ ਦੇ ਇੱਕ ਮੰਤਰੀ ਦਾ ਤਾਂ ਇੱਥੋਂ ਤੀਕ ਵੀ ਕਹਿਣਾ ਹੈਗਾ ਕਿ ਸਾਂਝਾ ਸਿਵਲ ਕੋਡ ਆ ਜਿਹੜਾ ਉਹ ਲਾਗੂ ਹੋਣਾ ਚਾਹੀਦਾ। ਇਸ ਤੋਂ ਇਲਾਵਾ ਕਈ ਖੱਬੇ ਪੱਖੀ ਜੋ ਪਾਰਟੀਆਂ ਵੀ ਹੈਗੀਆਂ, ਉਹਨਾਂ ਦੇ ਵਿੱਚੋਂ ਵੀ ਕਈ ਪਾਰਟੀਆਂ ਨੇ ਆ ਜਿਹੜਾ ਇਸ ਸਾਂਝੇ ਸਿਵਲ ਕੋਡ ਦੀ ਆ ਜਿਹੜੀ ਉਹ ਹਮਾਇਤ ਕੀਤੀ ਹੈਗੀ ਆ, ਪਰ ਕੁਝ ਲੋਕਾਂ ਨੇ ਆ ਜਿਹੜਾ ਇਸ ਦਾ ਜਿਹੜਾ ਉਹ ਵਿਰੋਧ ਵੀ ਕੀਤਾ ਹੈਗਾ। All India Muslim Personal Law ਵੱਲੋਂ ਵੀ ਇਹ ਜਿਹੜਾ ਇਸ ਦਾ ਵਿਰੋਧ ਕੀਤਾ ਹੈਗਾ। ਇਸ ਤੋਂ ਇਲਾਵਾ ਹੋਰ ਕਈ ਮੁਸਲਿਮ ਜਥੇਬੰਦੀਆਂ ਵੱਲੋਂ ਵੀ ਆ ਜਿਹੜਾ ਇਸ ਦਾ ਵਿਰੋਧ ਆ ਜਿਹੜਾ ਉਹ ਕੀਤਾ ਗਿਆ। ਇੱਥੋਂ ਤੀਕ ਵੀ ਹੈਗਾ ਕਿ ਜਦੋਂ ਇਸ ਸਾਂਝੇ ਸਿਵਲ ਕੋਡ ਦੀ ਗੱਲ ਚੱਲ ਰਹੀ ਸੀਗੀ, ਮੋਦੀ ਸਰਕਾਰ ਇਸ ਨੂੰ ਲਿਆਉਣ ਦੀ ਆ ਜਿਹੜੀ ਉਹ ਗੱਲਬਾਤ ਕਰ ਰਹੀ ਸੀਗੀ, ਤਾਂ ਜੋ ਕਬੀਲੇ ਸਮਾਜ ਦੇ ਵਿੱਚੋਂ ਆਏ ਹੋਏ ਐਮਪੀ ਸੀਗੇ, ਤਾਂ ਉਹਨਾਂ ਨੇ ਇਹ ਗੱਲ ਆਖੀ ਸੀਗੀ ਕਿ ਇਸ ਜੋ ਸਾਂਝਾ ਸਿਵਲ ਕੋਡ ਹੈਗਾ, ਇਸ ਦੇ ਵਿੱਚੋਂ ਆ ਜਿਹੜਾ ਜੋ ਕਬੀਲੇ ਹੈਗੇ ਆ ਉਹਨਾਂ ਨੂੰ ਬਾਹਰ ਰੱਖਿਆ ਜਾਣਾ ਚਾਹੀਦਾ, ਕਿਉਂਕਿ ਸਾਡੇ ਭਾਰਤ ਦੇ ਵਿੱਚ 700 ਦੇ ਲਗਭਗ ਆ ਜਿਹੜੇ ਉਹ ਕਬੀਲੇ ਹੈਗੇ ਆ। ਤੇ ਇਸ ਤੋਂ ਬਿਨਾਂ ਜੇਕਰ ਦੇਖੀਏ ਉਹਨਾਂ ਸਾਰਾ ਕਬੀਲਿਆਂ ਦੀ ਜਿਹੜੀ ਗਿਣਤੀ ਹੈਗੀ ਆ ਉਹ ਅਜੋਕੇ ਸਮੇਂ ਦੇ ਵਿੱਚ 20 ਕਰੋੜ ਦੇ ਲਗਭਗ ਆ। ਤੇ ਉਹਨਾਂ ਸਾਰੇ ਕਬੀਲਿਆਂ ਦੀਆਂ ਜਿਹੜੀਆਂ ਉਹ ਆਪਣੀਆਂ ਵੱਖਰੀਆਂ ਵੱਖਰੀਆਂ ਜਿਹੜੀਆਂ ਉਹ ਮਾਨਤਾਵਾਂ ਤੇ, ਪਰ ਜੇਕਰ ਇਹ ਸਾਂਝਾ ਸਿਵਲ ਕੋਡ ਆ ਜਿਹੜਾ ਲਾਗੂ ਹੁੰਦਾ ਹੈਗਾ ਤੇ ਉਹਨਾਂ ਕਬੀਲਿਆਂ ਦੀਆਂ ਜੋ ਆਪਣੀਆਂ ਕੁਝ ਕੁ ਰੀਤਾਂ ਰਿਵਾਜ ਹੈਗੇ, ਜੇਕਰ ਉਹ ਆਪਣੀਆਂ ਰੀਤਾਂ ਰਿਵਾਜਾਂ ਦੇ ਅਨੁਸਾਰ ਕੰਮ ਕਰਨਗੇ, ਪਰ ਉਹ according to law, according to ਕਾਨੂੰਨ ਆ ਜਿਹੜਾ ਉਹ ਗਲਤ ਹੋਣਗੇ ਤੇ ਇਸ ਕਰਕੇ ਆ ਜਿਹੜਾ ਉਹਨਾਂ ਨੂੰ ਸਜ਼ਾ ਵੀ ਆ ਜਿਹੜੀ ਉਹ ਹੋ ਸਕਦੀ ਹੈਗੀ ਆ। ਉਦਾਹਰਨ ਦੇ ਤੌਰ ਦੇ ਉੱਤੇ ਪਿਛਲੇ ਸਮੇਂ ਦੇ ਦੌਰਾਨ ਤੁਹਾਨੂੰ ਇਹ ਵੀ ਦੱਸ ਦਈਏ ਕਿ ਅਲੱਗ-ਅਲੱਗ ਕਮਿਊਨਿਟੀਆਂ ਦੇ ਅਲੱਗ-ਅਲੱਗ ਲਾਅ ਆ ਜਿਹੜੇ ਉਹ ਬਣੇ ਹੋਏ ਹੈਗੇ ਆ। ਜਿਵੇਂ ਦੇਖਣ ਦੇ ਵਿੱਚ ਜਿਵੇਂ ਕਿ ਹਿੰਦੂਆਂ ਦਾ ਆਪਣਾ ਵੱਖਰਾ ਜਿਹੜਾ ਉਹ ਸਿਵਲ ਕੋਡ ਬਣਿਆ ਹੈਗਾ, ਮੁਸਲਮਾਨਾਂ ਦਾ ਵੱਖਰਾ ਜਿਹੜਾ ਉਹ ਪਰਸਨਲ ਲਾਅ ਬਣਿਆ ਹੈਗਾ। ਇਸ ਤੋਂ ਇਲਾਵਾ ਸਿੱਖਾਂ ਦਾ ਜਿਹੜਾ ਆਨੰਦ ਮੈਰਿਜ ਐਕਟ ਆ ਜਿਹੜਾ ਉਹ ਬਣਿਆ ਹੈਗਾ, ਭਾਵੇਂ ਪੰਜਾਬ ਦੇ ਵਿੱਚ ਉਹ ਲਾਗੂ ਨਹੀਂਗਾ ਪਰ ਦਿੱਲੀ ਤੇ ਹਰਿਆਣੇ ਦੇ ਵਿੱਚ ਉਹ ਲਾਗੂ ਹੈਗਾ। ਪੰਜਾਬ ਦੇ ਵਿੱਚ ਅਸੀਂ ਉਸ ਨੂੰ ਲਾਗੂ ਨਹੀਂ ਕਰ ਰਹੇ ਹੈਗੇ, ਸਾਡੀਆਂ ਸਰਕਾਰਾਂ ਭਾਵੇਂ ਆਉਂਦੀਆਂ ਜਾਂਦੀਆਂ ਰਹੀਆਂ ਹੈਗੀਆਂ ਪਰ ਪੰਜਾਬ ਦੇ ਵਿੱਚ ਉਹ ਲਾਗੂ ਨਹੀਂਗਾ। ਪਰ ਜੇਕਰ ਦੇਖੀਏ ਤਾਂ ਪਿਛਲੇ ਸਮੇਂ ਦੇ ਦੌਰਾਨ ਮੋਦੀ ਸਰਕਾਰ ਵੱਲੋਂ ਆ ਜੋ ਤਿੰਨ ਤਲਾਕ ਵਾਲਾ ਕਾਨੂੰਨ ਆ ਜੋ ਲੈ ਕੇ ਆਂਦਾ ਸੀਗਾ, ਭਾਵੇਂ ਮੁਸਲਮਾਨਾਂ ਵੱਲੋਂ ਆ ਜਿਹੜਾ ਇਹ ਉਹਨਾਂ ਦੇ ਕਾਨੂੰਨ ਦੇ ਅਨੁਸਾਰ ਜਿਹੜਾ ਉਹਨਾਂ ਦਾ ਪਰਸਨਲ ਕਾਨੂੰਨ ਹੈਗਾ ਉਸ ਦੇ ਅਨੁਸਾਰ ਆ ਜਿਹੜਾ ਤਿੰਨ ਤਲਾਕ ਵਾਲਾ, ਕਿਉਂਕਿ ਜੇਕਰ ਤਿੰਨ ਵਾਰੀ ਕੋਈ ਤਲਾਕ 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 ਕਹਿ ਦਿੰਦਾ ਸੀਗਾ ਜਾਂ ਹੋਰ ਕੋਈ ਪ੍ਰੋਵੀਜ਼ਨਾਂ ਸੀਗੀਆਂ ਉਹਨਾਂ ਦੇ ਧਰਮ ਦੇ ਅਕੋਰਡਿੰਗ, ਤਾਂ ਉਹ ਤਲਾਕ ਮੰਨਿਆ ਜਾਂਦਾ ਸੀਗਾ। ਪਰ ਅਜੋਕੇ ਸਮੇਂ ਦੇ ਵਿੱਚ ਇਸ ਨੂੰ ਆ ਜਿਹੜਾ ਸਜ਼ਾਯੋਗ ਕਾਨੂੰਨ ਬਣਾਤਾ ਹੈਗਾ। ਭਾਵੇਂ ਉਹਨਾਂ ਦੇ ਧਰਮ ਦੇ ਅਕੋਰਡਿੰਗ ਤਾਂ ਉਹ ਗੱਲ ਸਹੀ ਹੈਗੀ ਆ, ਪਰ ਗੱਲ ਇਹ ਹੈਗੀ ਆ ਕਿ ਅਕੋਰਡਿੰਗ ਟੂ ਲਾਅ ਆ ਜਿਹੜੀ ਉਹ ਗੱਲ ਸਹੀ ਨਹੀਂ ਗੀ, ਕਿਉਂਕਿ ਸਰਕਾਰ ਨੇ ਇਹ ਕਾਨੂੰਨ ਆ ਜਿਹੜਾ ਉਹ ਬਣਾ ਦਿੱਤਾ ਹੈਗਾ। ਭਾਵੇਂ ਬਹੁਤ ਸਾਰੇ ਕਾਨੂੰਨ ਅਜਿਹੇ ਵੀ ਆ ਜਿਹੜੇ ਕਿ ਔਰਤ ਵਿਰੋਧੀ ਹੈਗੇ, ਜਿਨ੍ਹਾਂ ਨੂੰ ਹਟਾਇਆ ਜਾਣਾ ਉਹ ਜ਼ਰੂਰੀ ਹੈਗਾ, ਪਰ ਇਹ ਵੀ ਹੈਗਾ ਕਿ ਜਿੰਨੇ ਵੀ ਇਹ ਕਾਨੂੰਨ ਹੈਗੇ ਆ, ਬਣੇ ਹੈਗੇ ਆ, ਉਹਨਾਂ ਦੇ ਪਰਸਨਲ ਲਾਅ ਹੈਗੇ ਆ, ਇਸ ਨੂੰ ਆ ਜਿਹੜੀ ਖਾਰਜ ਕਰਨ ਦੀ ਆਵਾਜ਼ ਆ ਜਿਹੜੀ ਉਹ ਲੋਕਾਂ ਦੇ ਅੰਦਰੋਂ ਹੀ ਆ ਜਿਹੜੀ ਉਹ ਉੱਠਣੀ ਚਾਹੀਦੀ ਹੈਗੀ ਆ। ਇਸ ਨੂੰ ਆ ਜਿਹੜਾ ਖਾਰਜ ਕਰਨ ਦੀ ਆਵਾਜ਼ ਆ ਇੱਕ ਮੂਵਮੈਂਟ ਬਣਨੀ ਚਾਹੀਦੀ ਆ ਲੋਕਾਂ ਦੇ ਵਿੱਚ ਵੀ ਭਾਈ ਇਹ ਕਾਨੂੰਨ ਚੰਗਾ ਨਹੀਂ ਗਾ, ਇਸ ਨੂੰ ਆ ਜਿਹੜਾ ਸਾਡੇ ਜੋ ਪਰਸਨਲ ਲਾਅ ਹੈਗੇ ਉਸ ਦੇ ਵਿੱਚੋਂ ਹਟਾ ਦਿੱਤਾ ਜਾਵੇ। ਤਾਂ ਹੀ ਜਿਹਨੂੰ ਇਸ ਨੂੰ ਆ ਜਿਹੜਾ ਹਟਾਇਆ ਜਾਣਾ ਚਾਹੀਦਾ। ਧੱਕੇ ਦੇ ਨਾਲ ਆ ਜਿਹੜਾ ਸਾਰਿਆਂ ਦੇ ਉੱਤੇ ਸਾਂਝਾ ਸਿਵਲ ਕੋਡ ਮੜ੍ਹ ਕੇ ਆ ਜਿਹੜਾ ਕਿਤੇ ਨਾ ਕਿਤੇ ਇਸ ਨੂੰ ਆ ਜਿਹੜਾ ਪੂਰਨ ਹਿੰਦੂ ਰਾਸ਼ਟਰਵਾਦ ਵੱਲ ਆ ਜਿਹੜਾ ਉਹ ਵਧਾਇਆ ਜਾ ਰਿਹਾ ਹੈਗਾ। ਜਿਸ ਤਰੀਕੇ ਨਾਲ RSS ਦੀ ਪਾਲਿਸੀ ਹੈਗੀ ਆ, ਉਸ ਦੇ ਅਕੋਰਡਿੰਗ ਆ ਜਿਹੜਾ ਇੱਥੇ ਰਾਜ ਕਰਨ ਦੀ ਤਨਕੀਦ ਆ ਜਿਹੜੀ ਉਹ ਲਗਾਤਾਰ ਆ ਜਿਹੜੀ ਉਹ ਜਾਰੀ ਹੈਗੀ ਆ। ਸਾਡੇ ਲੋਕਾਂ ਨੂੰ ਕਿਤੇ ਨਾ ਕਿਤੇ, ਕਿਉਂਕਿ ਭਾਜਪਾ ਜਿਹੜੀ ਹੈਗੀ ਆ ਉਸ ਦਾ ਜਿਹੜਾ ਉਹਨਾਂ ਦੀ ਸਰਕਾਰ ਜਿਹੜੀ uttarakhand ਦੇ ਵਿੱਚ ਵੀ ਤੇ ਸੈਂਟਰ ਦੇ ਵਿੱਚ ਤਾਂ ਉਹ ਆਲਰੇਡੀ ਹੈਗੀ ਹੈਗੀ ਆ, ਪਰ ਪੰਜਾਬ ਦੇ ਵਿੱਚ ਵੀ ਜੇਕਰ ਇਹ ਸਾਂਝਾ ਸਿਵਲ ਕੋਡ ਲਾਗੂ ਹੁੰਦਾ, ਆਪਣੇ ਜੋ ਸਿੱਖਾਂ ਦੇ ਵਿੱਚ ਵਿਆਹ ਹੁੰਦੇ ਆ, ਕਿਸ ਤਰੀਕੇ ਨਾਲ ਤਲਾਕ ਹੁੰਦੇ ਹੈਗੇ ਆ, ਇਸ ਤੋਂ ਇਲਾਵਾ ਉਹਨਾਂ ਦੀਆਂ ਜੇਕਰ ਸਾਰੇ ਦੇ ਸਾਰੇ ਕਾਨੂੰਨ ਹੈਗੇ ਆ ਹਿੰਦੂ ਰੀਤੀ ਰਿਵਾਜਾਂ ਦੇ ਅਨੁਸਾਰ ਬਣਾਏ ਜਾਣਗੇ, ਤਾਂ ਬਹੁਤ ਸਾਰੀਆਂ ਜਿਹੜੀਆਂ ਸਿੱਖਾਂ ਦੇ ਰੀਤੀ ਰਿਵਾਜ ਹੈਗੇ ਆ ਉਹ ਵੀ ਕਿਤੇ ਨਾ ਕਿਤੇ ਪ੍ਰਭਾਵਿਤ ਹੋਣਗੇ। ਕਿਸ ਹੱਦ ਤੀਕ ਪ੍ਰਭਾਵਿਤ ਹੋਣਗੇ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ। ਬਾਕੀ ਇਹ ਵੀ ਗੱਲ ਹੈਗੀ ਕਿ ਕਿਤੇ ਨਾ ਕਿਤੇ ਸੋਚਿਓ ਜੇ ਜ਼ਰੂਰ ਕਿ ਜੇਕਰ ਸਾਰੇ ਦੇ ਸਾਰੇ ਕਾਨੂੰਨ ਇੱਕੋ ਕਮਿਊਨਿਟੀ ਦੇ ਧਰਮ ਦੇ ਅਕੋਰਡਿੰਗ ਬਣਾ ਦਿੱਤੇ ਜਾਣ, ਤਾਂ ਕਿਤੇ ਨਾ ਕਿਤੇ ਦੂਸਰੇ ਧਰਮਾਂ ਨੂੰ, ਜੋ ਘੱਟ ਗਿਣਤੀਆਂ ਹੈਗੀਆਂ ਜਾਂ ਇੱਥੇ ਹੋਰ ਕਬੀਲੇ ਹੈਗੇ ਜਿਨ੍ਹਾਂ ਦੇ ਆਪਣੇ ਵੱਖੋ ਵੱਖਰੇ ਰੀਤੀ ਰਿਵਾਜ ਹੈਗੇ ਆ, ਉਹਨਾਂ ਦੇ ਲਈ ਕਿਤੇ ਨਾ ਕਿਤੇ ਖਤਰਾ ਸਾਬਤ ਹੋਣਗੇ। ਸੋਚਣ ਵਾਲੀ ਗੱਲ ਹੈਗੀ ਆ। ਸੋ ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ, ਇਸ ਨੂੰ ਸ਼ੇਅਰ ਲਾਜ਼ਮੀ ਕਰਨਾ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਦੇਣੀ। ਦੂਸਰਾ ਇਹ ਵੀ ਹੈਗਾ ਕਿ ਕਾਫੀ ਮਿਹਨਤ ਕਰਕੇ ਤੁਹਾਡੇ ਲਈ ਵੀਡੀਓ ਬਣਾਉਣੇ ਹੈਗੇ। ਜੇਕਰ ਤੁਹਾਨੂੰ ਸਾਡਾ ਉੱਦਮ ਆ ਜਿਹੜਾ ਲੋਕ ਪੱਖੀ ਲੱਗਦਾ ਹੈਗਾ, ਤਾਂ ਸਾਡੀ ਜਿਹੜੀ ਆਰਥਿਕ ਸਹਾਇਤਾ ਵੀ ਲਾਜ਼ਮੀ ਕਰੋ, ਤਾਂ ਕਿ ਅਸੀਂ ਜੋ ਵੀ ਹੋਰ ਮਜ਼ਦੂਰ ਤਬਕਾ ਹੈਗਾ ਜੋ ਦੱਬਿਆ ਜਾ ਰਿਹਾ ਹੈਗਾ, ਉਹਨਾਂ ਦੀ ਆਵਾਜ਼ ਹੈ ਜਿਹੜੀ ਤੁਹਾਡੇ ਤੀਕ ਹੈ ਜਿਹੜੀ ਪਹੁੰਚਾ ਸਕੀਏ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।